ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਸੁਪਨੇ, ਤੁਹਾਡੇ ਖਵਾਹਸ਼ਾਂ। ਸੋ ਦੋਸਤੋ, ਅੱਜ ਦੀ ਵੀਡੀਓ ਵੀ ਬੜੀ ਇੰਟਰਸਟਿੰਗ ਹੈ, ਇਸ ਨੂੰ ਸ਼ੇਅਰ ਕਰਨਾ ਤੇ ਲਾਈਕ ਜ਼ਰੂਰ ਕਰਨਾ। ਔਰ ਦੋਸਤੋ, ਜਿਹੜੇ ਸੁਪਨੇ ਤੇ ਖਵਾਹਸ਼ਾਂ ਹਰ ਇੱਕ ਨੂੰ ਲੈਣੇ ਜ਼ਰੂਰੀ ਹਨ। ਕੋਈ ਸ਼ੱਕ ਨਹੀਂ ਕਿ ਜਿਹੜੇ ਸੁਪਨੇ ਆ, ਡ੍ਰੀਮਜ਼ ਆ, ਉਹ ਸਾਡੀ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਆ। ਔਰ ਸੁਪਨੇ ਤਾਂ ਹੀ ਆਉਂਦੇ ਆ ਜਦੋਂ ਨੀਂਦ ਤੁਹਾਨੂੰ ਬਹੁਤ ਗੂੜ੍ਹੀ ਆਉਂਦੀ ਹੈ। ਔਰ ਨੀਂਦ ਉਦੋਂ ਹੀ ਆਉਂਦੀ ਆ ਜਦੋਂ ਤੁਹਾਨੂੰ ਕੋਈ ਸਟ੍ਰੈਸ ਨਹੀਂ, ਜਦੋਂ ਤੁਹਾਡੇ ਦਿਮਾਗ ਦੇ ਵਿੱਚ ਊਲ ਜਲੂਲ ਨਹੀਂ ਚੱਲ ਰਿਹਾ ਹੁੰਦਾ, ਤਾਂ ਹੀ ਤੁਹਾਨੂੰ ਨੀਂਦ ਆਏਗੀ। ਜੇ ਤੁਸੀਂ ਡਿਸਟਰਬਡ ਹੋ, ਜੇ ਤੁਸੀਂ ਸਟ੍ਰੈਸਡ ਹੋ, ਤਾਂ ਤੁਹਾਨੂੰ ਨੀਂਦ ਨਹੀਂ ਆਏਗੀ, ਤੁਹਾਨੂੰ ਫਿਰ ਗੋਲੀਆਂ ਖਾ ਕੇ ਨੀਂਦ ਆਏਗੀ। ਔਰ ਜਦੋਂ ਤੁਹਾਨੂੰ ਗੂੜ੍ਹੀ ਨੀਂਦ ਆਏਗੀ, ਉਦੋਂ ਹੀ ਤੁਹਾਨੂੰ ਲਾਜਵਾਬ ਸੁਪਨੇ ਆਉਣਗੇ। ਔਰ ਸੁਪਨੇ ਜਿਹੜੇ ਆ, ਉਹ ਕਹਿੰਦੇ ਆ ਕਿ ਗੁਰਮਤਿ ਹੋਏ ਵਿਚਾਰੀਏ, ਗੁਰਮਤਿ ਹੋਏ ਵਿਚਾਰੀਏ, ਸੁਪਨਾ ਇਹ ਜਗ ਲੋਏ। ਗੁਰਬਾਣੀ ਮੁਤਾਬਕ ਇਹ ਜਿਹੜਾ ਜੱਗ ਆ, ਇਹ ਸੁਪਨਾ ਆ। ਜੇ ਵਿਚਾਰ ਕੇ ਦੇਖੀਏ ਤਾਂ ਇਹ ਜੋ ਵੀ ਤੁਹਾਡਾ ਜੀਵਨ ਹੈ, ਭਾਵੇਂ 2 ਪਲ ਦਾ ਹੈ, ਭਾਵੇਂ 2 ਸਾਲ ਦਾ ਹੈ, ਭਾਵੇਂ 70 ਸਾਲ ਦਾ ਹੈ, ਇਹ ਫਿਰ ਵੀ ਸੁਪਨੇਮਈ ਸੰਸਾਰ ਹੈ। ਪਰ ਦੋਸਤੋ, ਸੁਪਨੇ ਜੀਵਨ ਦੇ ਲਈ ਬਹੁਤ ਜ਼ਰੂਰੀ ਆ ਔਰ ਜਿਉਂਦਿਆਂ ਸੁਪਨੇ ਲੈਣੇ ਉਹ ਬਹੁਤ ਜ਼ਰੂਰੀ ਆ। ਜਿਹੜਾ ਬੰਦਾ ਜਿਉਂਦਿਆਂ ਸੁਪਨੇ ਨਹੀਂ ਲੈਂਦਾ ਔਰ ਸੁਪਨੇ ਫਿਰ ਉਹਨੂੰ ਪੂਰੇ ਕਰਨ ਦੀ ਚੇਸ਼ਟਾ ਨਹੀਂ ਗੀ, ਪੂਰੇ ਕਰਨ ਦਾ ਤੁਹਾਡੇ ਅੰਦਰ ਜਜ਼ਬਾ ਨਹੀਂ ਗਾ, ਤੇ ਉਹ ਜ਼ਿੰਦਗੀ ਸੁੰਨੀ ਹੈ, ਉਹ ਜ਼ਿੰਦਗੀ ਨੀਰਸ ਹੈ, ਉਹ ਜ਼ਿੰਦਗੀ ਯੂਜ਼ਲੈਸ ਹੈ। ਸੋ ਸੁਪਨੇ ਜ਼ਰੂਰੀ ਹਨ, ਖਵਾਹਸ਼ਾਂ ਵੀ ਜ਼ਰੂਰੀ ਹਨ, ਪਰ ਤੁਹਾਨੂੰ ਆਪਣੇ ਆਪ ਦੀ ਜਿਹੜੀ ਪ੍ਰੈਜ਼ੈਂਸ ਹੈ ਨਾ, ਆਪਣੀ ਰੀਅਲਾਈਜੇਸ਼ਨ ਆ, ਆਪਣਾ ਸੈਲਫ ਰੀਅਲਾਈਜ਼ਿੰਗ ਜ਼ਰੂਰੀ ਆ। ਕਿਉਂਕਿ ਜੇ ਤੁਸੀਂ ਆਪਣੀ ਔਕਾਤ ਤੋਂ ਜ਼ਿਆਦਾ ਸੁਪਨੇ ਲਓਗੇ, ਬਹੁਤ ਜ਼ਿਆਦਾ ਉੱਚੇ, ਤਾਂ ਫਿਰ ਉਹਨਾਂ ਨੂੰ ਪਾਰ ਕਰਨ ਲਈ, ਉਹਨਾਂ ਨੂੰ ਪ੍ਰਾਪਤ ਕਰਨ ਲਈ ਜੱਦੋ-ਜਹਿਦ ਜ਼ਿਆਦਾ ਕਰਨੀ ਪਏਗੀ, ਸ਼ਿੱਦਤ ਜ਼ਿਆਦਾ ਹੋਣੀ ਪਏਗੀ, ਤੁਹਾਨੂੰ ਸੀਰੀਅਸਨੈਸ ਜ਼ਿਆਦਾ ਚਾਹੀਦੀ ਆ ਉਹ ਸੁਪਨੇ ਪ੍ਰਾਪਤ ਕਰਨ ਵਾਸਤੇ, ਉਹ ਖਵਾਹਸ਼ਾਂ ਨੂੰ ਪੂਰੀਆਂ ਕਰਨ ਵਾਸਤੇ। ਔਰ ਦੋਸਤੋ, ਇਹ ਜ਼ਿੰਦਗੀ ਬਿਲਕੁਲ ਹੀ ਨੀਰਸ ਹੋ ਜਾਏਗੀ, ਬਿਲਕੁਲ ਹੀ ਮਤਲਬ ਮੈਂ ਕਹਾਂਗਾ ਕਿ ਸਾਵਰ ਹੋ ਜਾਏਗੀ, ਸਵੀਟਲੈਸ ਹੋ ਜਾਏਗੀ, ਜੇ ਤੁਸੀਂ ਸੁਪਨੇ ਨਹੀਂ ਲਓਗੇ। ਜੇ ਤੁਹਾਡੀਆਂ ਕੋਈ ਖਵਾਹਸ਼ਾਂ ਨਹੀਂ ਨਾ, ਤਾਂ ਤੁਸੀਂ ਫਿਰ ਉੱਥੇ ਦੇ ਉੱਥੇ ਟਿਕੇ ਰਹਿ ਜਾਓਗੇ ਜਿੱਥੇ ਤੁਸੀਂ ਪਹਿਲਾਂ ਹੋ। ਜੇ ਤੁਹਾਡੇ 'ਚ ਅੰਦਰ ਡ੍ਰੀਮ ਆ, ਤੁਹਾਡੇ 'ਚ ਡ੍ਰੀਮ ਪੂਰੇ ਕਰਨ ਦੀ ਤੁਹਾਡੇ ਅੰਦਰ ਡੈਡੀਕੇਸ਼ਨ ਆ, ਤਾਂ ਫਿਰ ਤੁਸੀਂ ਜ਼ਿੰਦਗੀ ਦੇ ਲਈ ਜੱਦੋ-ਜਹਿਦ ਕਰੋਗੇ ਔਰ ਫਿਰ ਤੁਸੀਂ ਆਪਣਾ ਪੂਰੇ ਦਾ ਪੂਰਾ, ਜੇ ਤੁਸੀਂ 100% ਦਿਓਗੇ ਨਾ, ਤਾਂ ਤੁਹਾਡੇ ਜਿਹੜੀ ਉਹ ਰਿਜ਼ਲਟ ਆ, 120% ਉਹ ਗੁਰੂ ਮਹਾਰਾਜ ਦੇਗਾ। ਤੁਸੀਂ ਆਪਣੇ ਸੁਪਨਿਆਂ 'ਚ ਪੂਰੇ ਕਾਮਯਾਬ ਹੋਵੋਗੇ। ਅੱਜ ਦਾ ਵੀਡੀਓ ਬਸ ਇੰਨਾ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.